ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਅਸੀਂ ਗੱਲ ਕਰੀਏ ਕਿ ਵਾਰਡ ਨੰਬਰ ਤੋਂ ਰਵੀ ਸੈਣੀ ਜੀ ਕਰਕੇ ਦੇ ਪਰਿਵਾਰ ਦੇ ਵਿੱਚੋਂ, ਮੈਡਮ, ਕਿਵੇਂ ਦਾ ਲੱਗ ਰਿਹਾ ਕਿ ਅੱਜ ਇਹ ਭਾਈ ਸਾਹਿਬ ਇੱਥੇ ਇਲੈਕਸ਼ਨ ਤੇ ਖੜੇ ਨੇ ਚੁਣਾਵੀ, ਤੇ ਕਿਉਂ ਖੜੇ, ਕਿਉਂ ਹੋਣਾ ਪੈਂਦਾ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਵਾਰਡ 'ਚ ਕਿਸ ਚੀਜ਼ ਦੀ ਕੀ ਕੀ ਕਮੀਆਂ ਪੇਸ਼ੀਆਂ?
ਸਾਡੇ ਮੈਂ ਸਭ ਤੋਂ ਪਹਿਲੇ ਤੇ ਕਾਂਗਰਸ ਪਾਰਟੀ ਦਾ, ਆਪਣੇ ਬਾਬਾ ਜੀ ਹੈਨਰੀ ਐਮ ਐਲ ਏ ਸਾਹਿਬ ਦਾ, ਹਾਈਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ।
ਜੀ।
ਤੇ ਸਾਡਾ ਪਹਿਲਾ ਵਾਰਡ ਨੰਬਰ ਤਿੰਨ ਸੀਗਾ, ਸੰਜੇ ਗਾਂਧੀ ਨਗਰ, ਗਦਾਈਪੁਰ, ਰਾਜਾ ਗਾਰਡਨ।
ਜੀ। ਹੂੰ ਹੂੰ
ਹੁਣ ਇਸ ਟਾਈਮ ਤੇ ਸਾਨੂੰ ਜਿਹੜਾ ਇਲਾਕਾ ਮਿਲਿਆ ਉਹ ਸ਼ਿਵ ਨਗਰ ਅੱਸੀ ਨੰਬਰ ਵਾਰਡ 'ਚ, ਸ਼ਿਵ ਨਗਰ ਇੰਡਸਟਰੀ ਏਰੀਆ, ਦਾਦਾ ਕਲੋਨੀ ਇਹ ਮਿਲਿਆ।
ਜੀ। ਠੀਕ ਹੈ।
ਤੇ ਇਸ ਇਲਾਕੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਤਕਰੀਬਨ ਪਾਰਕਾਂ ਦੇ ਹੈ।
ਜੀ।
ਪਾਰਕਾਂ ਦਾ ਸੁਧਾਰ ਹੋਣਾ ਚਾਹੀਦਾ।
ਅੱਛਾ ਮੈਡਮ, ਦੇਖਿਆ ਜਲੰਧਰ ਸ਼ਹਿਰ ਦੇ ਵਿੱਚ ਜ਼ਿਆਦਾ ਦੇਖਿਆ ਕਿ ਕਿ ਕੂੜੇ ਦੇ ਬੜੇ ਢੇਰ ਡੰਪ ਲੱਗੇ ਹੋਏ ਨੇ। ਨਗਰ ਨਿਗਮ ਤੇ ਬਿਲਕੁਲ ਜਿੱਦਾਂ ਨਾ ਉਹਨਾਂ ਦੀ ਸਮਝ ਦੇ ਵਿੱਚ ਕੋਈ ਉਹਨਾਂ ਨੂੰ ਸਮਝ ਆਉਂਦਾ ਨਹੀਂ ਕਿ ਕੰਮ ਕੀ ਕਰਨਾ। ਗੰਦਗੀ ਨੂੰ ਲੈ ਕੇ ਸ਼ਹਿਰ 'ਚ ਕੁਝ ਸਾਲਾਂ ਤੋਂ, ਕੁਝ ਮਹੀਨਿਆਂ 'ਚ ਬਹੁਤ ਜ਼ਿਆਦਾ ਸ਼ਹਿਰ ਨੂੰ ਹੋਰ ਗੰਦਾ ਹੋ ਗਿਆ, ਸਾਫ਼ ਸਫਾਈ ਦਾ ਤੇ ਬਿਲਕੁਲ ਅਭਿਆਨ ਹੀ ਨਹੀਂ ਹੈਗਾ। ਤੇ ਕਿਵੇਂ ਦੇਖਦੇ ਹੋ ਕਿ ਨਗਰ ਨਿਗਮ ਦੀਆਂ ਜਿਹੜੀਆਂ ਡਿਊਟੀਆਂ ਬਣਦੀਆਂ, ਉਹ ਵਾਕਈ ਕੀ ਜਲੰਧਰ ਨੂੰ ਸਾਫ਼ ਸੁਥਰਾ ਬਣਾਉਣ ਤੇ ਨਹੀਂ ਬਣਦੀਆਂ ਮੈਡਮ?
ਨਹੀਂ ਬਣਦੀਆਂ। ਨਗਰ ਨਿਗਮ ਇਕੱਲਾ ਵੀ ਕੀ ਕਰੇ, ਜਦੋਂ ਆਪਾਂ ਲੋਕੀ ਵੀ ਤਾਂ ਸਾਫ਼ ਸਫਾਈ ਦਾ ਆਪਾਂ ਨੂੰ ਵੀ ਤਾਂ ਖਿਆਲ ਰੱਖਣਾ ਪੈਂਦਾ ਨਾ।
ਜੀ। ਜੀ।
ਹੁਣ ਅਸੀਂ ਅਸੀਂ ਤਾਂ ਆਪਣਾ ਹੀ ਸਮਾਨ ਸਾਰਾ ਕੁਛ ਲਿਆ, ਟਰੈਕਟਰ, ਟਰਾਲੀ, ਉਹ ਟੈਂਕਰ ਪਾਣੀ ਦਾ, ਇਹ ਸਭ ਕੁਛ ਸਾਡਾ ਆਪਣਾ, ਅਸੀਂ ਆਪਣਾ ਖਰੀਦ ਕੇ ਰੱਖਿਆ ਹੋਇਆ।
ਅੱਛਾ। ਜੀ, ਅੱਛਾ।
ਆਪੇ ਕੰਮ ਕਰਵਾਈਦੇ, ਦਿਹਾੜੀ ਦੇ ਬੰਦੇ ਵੀ ਰੱਖੇ ਹੋਏ ਆ।
ਸਾਰਾ ਬਜਟ ਆਪਣੇ ਕੋਲ ਜਾਂਦਾ ਫਿਰ ਆਲਮੋਸਟ ਹੀ ਆ।
ਆਲਮੋਸਟ, ਹਾਂਜੀ।
ਅੱਛਾ।
ਤੇ ਅਸੀਂ ਆਪਣੇ ਪਹਿਲੇ ਜਿਹੜੇ ਪਹਿਲੇ ਵਾਰਡ ਨੰਬਰ ਤਿੰਨ ਦੇ ਵਿੱਚ ਆਪਾਂ ਬਹੁਤ ਕੰਮ ਕਰਵਾਏ ਆ, ਤੁਸੀਂ ਇਹਨਾਂ ਤੋਂ ਵੀ ਪੁੱਛ ਸਕਦੇ ਹੋ।
ਕਿੰਨੀਆਂ ਠੀਕ ਹੈ।
ਸੰਜੇ ਗਾਂਧੀ ਨਗਰ ਦੇ ਵਿੱਚ ਪਾਣੀ ਦੇ ਪਾਈਪ, ਸੀਵਰੇਜ ਲਾਈਨ ਵਗੈਰਾ, ਸੜਕਾਂ ਦਾ ਕੰਮ, ਸਟਰੀਟ ਲਾਈਟਾਂ ਦਾ, ਰਾਸ਼ਨ ਕਾਰਡ, ਪੈਨਸ਼ਨਾਂ, ਤਕਰੀਬਨ ਸਾਰੇ ਕੰਮ ਕਰਵਾਏ ਸੀ।
ਹੂੰ ਹੂੰ ਕੀ ਲੱਗਦਾ ਕੈਂਡੀਡੇਟ ਜਿਹੜੇ ਤੁਹਾਡੇ ਸਾਹਮਣੇ ਅੱਗੇ ਖੜੇ ਨਾ, ਬੀਜੇਪੀ ਦੇ ਖੜੇ, ਆਪ ਦੇ ਖੜੇ ਆ, ਉਹ ਤੁਹਾਡੀ ਟੱਕਰ ਦੇ ਹੈ ਨਾ, ਜਾਂ ਕਿਵੇਂ ਲੱਗਦਾ ਕਿ ਨਹੀਂ, ਤੁਹਾਨੂੰ ਲੱਗਦਾ ਕਿ ਨਹੀਂ?
ਭਾਜੀ, ਮੇਰੀ ਗੱਲ ਸੁਣੋ, ਆਪਾਂ ਆਪਣਾ ਦੇਖਣਾ,
ਜੀ।
ਆਪਾਂ ਕਿਸੇ ਨੂੰ ਆਪਣੇ ਤੋਂ ਕਹਿ ਨਹੀਂ ਸਕਦੇ ਕਿਸੇ ਨੂੰ। ਅਸੀਂ ਆਪਣਾ ਦੇਖਣਾ, ਅਸੀਂ ਕੰਮ ਕੀਤੇ ਆ, ਆਪਾਂ ਵੋਟ ਲੈਣੀ, ਅਸੀਂ ਅੱਗੇ ਵੀ ਕੰਮ ਕਰਾਂਗੇ।
ਅੱਛਾ, ਤੁਹਾਡਾ ਤੁਸੀਂ ਜਿੱਥੇ ਰਹਿੰਦੇ ਹੋ ਵਾਰਡ ਨੰਬਰ ਕਿਹੜਾ?
ਉਹ ਵਾਰਡ ਨੰਬਰ ਤਿੰਨ ਹੈ, ਪਰ ਹੁਣ ਉਹ ਬਣ ਗਿਆ ਉਨਾਸੀ।
ਅੱਛਾ, ਉਨਾਸੀ, ਮਤਲਬ ਕਿ ਅੱਸੀ ਦੇ ਨਾਲ ਨਾਲ ਹੈ ਬਿਲਕੁਲ।
ਹਾਂ ਹਾਂਜੀ, ਉਹ ਸੱਤਰ ਹੈ, ਇਹ ਅੱਸੀ ਹੈ।
ਤੇ ਜਨਤਾ ਦਾ ਕੋਈ ਵੱਡਾ ਸਵਾਲ ਨਹੀਂ ਹੈਗਾ ਕਿ ਤੁਸੀਂ ਉਨਾਸੀ ਚ ਰਹਿੰਦੇ, ਉੱਥੇ ਕਿਉਂ ਨਹੀਂ ਲੜੇ, ਤੁਸੀਂ ਅੱਸੀ ਚ ਕਿਉਂ ਲੜੇ ਹੋ?
ਉਹ ਰਿਜ਼ਰਵ ਹੋ ਗਈ ਨਾ ਸੀਟ।
ਜਦ ਹੋ ਗਈ।
ਹਾਂਜੀ, ਉਹ ਰਿਜ਼ਰਵ ਹੈਗੀ ਹੈ।
ਠੀਕ। ਅੱਛਾ ਮੈਡਮ, ਕੀ ਅਪੀਲ ਕੀ ਹੈ ਹੁਣ ਤੁਹਾਡੀ ਪੂਰੇ ਅੱਸੀ ਨੰਬਰ ਵਾਰਡ ਦੇ ਲੋਕਾਂ ਨੂੰ, ਤੁਹਾਡੀ ਭੈਣਾਂ ਭਰਾਵਾਂ ਨੂੰ ਕੀ ਅਪੀਲ ਹੈ?
ਮੈਂ ਹੱਥ ਜੋੜ ਕੇ ਇਹੀ ਅਪੀਲ ਕਰਦੀ ਹਾਂ ਆਪਣੀਆਂ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਭਾਰੀ ਲੀਡ ਨਾਲ ਜਿਤਾਓ, ਤਾਂ ਕਿ ਅਸੀਂ ਅੱਗੇ ਜਾ ਕੇ ਕੰਮ ਕਰ ਸਕੀਏ।
ਅੱਛਾ, ਇਨ ਫਿਊਚਰ ਤੁਸੀਂ ਜਿੱਤ ਜਾਂਦੇ ਹੋ ਤਾਂ ਕਿਹੜਾ ਏਦਾਂ ਦਾ ਕੰਮ ਪਹਿਲਾਂ ਜਿਹੜਾ ਤੁਸੀਂ ਕਰਾਉਣ ਦੀ ਆਪਣੇ ਵਾਰਡ ਵਿੱਚ ਕੋਸ਼ਿਸ਼ ਕਰੋਗੇ?
ਸਾਨੂੰ ਆਪਾਂ ਜਾ ਰਹੇ ਕੈਂਪੇਨ ਕਰਨ ਜਾ ਰਹੇ, ਸਾਨੂੰ ਲੋਕਾਂ ਨੇ ਜ਼ਿਆਦਾਤਰ ਇਹੀ ਕਿਹਾ, ਸਾਡੀ ਪਾਰਕਾਂ ਦਾ ਸੁਧਾਰ ਹੋਣਾ ਚਾਹੀਦਾ।
ਠੀਕ ਹੈ। ਠੀਕ ਹੈ।
ਸਭ ਤੋਂ ਪਹਿਲੇ ਆਪਾਂ ਪਾਰਕਾਂ ਦਾ ਸੁਧਾਰ ਕਰਾਂਗੇ।
ਜੀ। ਉੱਦਾਂ ਜਿਹੜੀਆਂ ਸੀਵਰੇਜ ਦੀ ਗੱਲ ਕਰੀਏ, ਪਾਣੀ ਦੀ, ਉਹ ਸਮੱਸਿਆ ਨਹੀਂ ਹੈਗੀ ਉੱਦਾਂ?
ਹਾਂਜੀ, ਉਹ ਉਹ ਵੀ ਹੈਗੀ ਹੈ, ਪਰ ਉਹ ਘੱਟ ਦੱਸੀ ਲੋਕਾਂ ਨੇ, ਪਾਰਕਾਂ ਦਾ ਜ਼ਿਆਦਾ ਗਿਆ।
ਅੱਛਾ, ਸਫਾਈ ਨੂੰ ਲੈ ਕੇ ਅੱਸੀ ਨੰਬਰ ਵਾਰਡ 'ਚ ਕਿੱਦਾਂ ਦਾ ਮਾਹੌਲ ਆ? ਤੁਹਾਨੂੰ ਕੀ ਲੱਗ ਰਿਹਾ ਕਿ ਸਾਫ਼ ਸੁਥਰਾ ਵਾ ਅਤੇ ਹੋਰ ਮਿਹਨਤ ਕਰਨ ਦੀ ਲੋੜ ਹੈ?
ਨਹੀਂ, ਮਿਹਨਤ ਕਰਨ ਦੀ ਤੇ ਲੋੜ ਹੈਗੀ ਹੈ।
ਜ਼ਰੂਰਤ ਹੈ ਮੈਡਮ?
ਹਾਂਜੀ, ਹੈਗੀ ਹੈ।
ਠੀਕ।
ਕਰਾਂਗੇ।
ਜੀ
ਹਾਲੇ ਵੀ ਹਾਲੀ ਟਰੈਕਟਰ ਟਰਾਲੀ ਪੂਰਾ ਲੱਗਾ ਹੋਇਆ ਕੰਮ ਕਰਨ, ਬੰਦੇ ਰੱਖੇ ਹੋਏ ਦਿਹਾੜੀ ਤੇ, ਬੰਦੇ ਕਰਦੇ ਪਏ ਕੰਮ ਆਪਣਾ।
ਜੀ ਜੀ ਠੀਕ ਹੈ। ਮੈਡਮ, ਰਾਜਨੀਤੀ ਤੁਸੀਂ
ਸਟਰੀਟ ਲਾਈਟਾਂ ਵਗੈਰਾ ਸਭ ਕੁਝ ਕੰਮ ਕਰਾ ਰਹੇ ਹਾਂ ਅਸੀਂ, ਜਿੰਨਾ ਜਿੰਨਾ ਸਾਡੇ ਕੋਲੋਂ ਹੁਣ ਅਸੀਂ ਕਰ ਸਕਦੇ ਹਾਂ।
ਬਚਪਨ 'ਚ ਸੋਚਿਆ ਸੀ ਤੁਸੀਂ ਰਾਜਨੀਤੀ ਵਿੱਚ ਕਦਮ ਰੱਖੋਗੇ ਕਦੀ?
ਬਚਪਨ 'ਚ ਤਾਂ ਨਹੀਂ ਸੋਚਿਆ ਸੀ ਭਾਜੀ।
ਜੀ। ਤੇ ਹੁਣ ਕਿਵੇਂ ਦਾ ਲੱਗਦਾ ਜਿਵੇਂ ਲੋਕੀ ਮਿਲਣ ਆਉਂਦੇ ਆ, ਤੁਸੀਂ ਉਹਨਾਂ ਦੇ ਕੰਮ ਕਰਾਉਂਦੇ ਹੋ, ਉਹਨਾਂ ਦਾ ਪਿਆਰ ਹੁੰਗਾਰਾ ਮਿਲਦਾ ਕਿਸ ਤੇ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਮੈਡਮ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਆਪਣੇ ਆਪ 'ਤੇ, ਪ੍ਰਾਊਡ ਆਫ ਪ੍ਰਾਊਡ ਮਿਲਦਾ ਕਿ ਲੋਕੀ ਸਾਨੂੰ ਮਾਣ ਦਿੰਦੇ, ਇੱਜ਼ਤ ਦਿੰਦੇ ਆ।
ਜੀ ਜੀ। ਮੈਡਮ, ਸ਼ੁਭ ਨਾਮ ਕੀ ਤੁਹਾਡਾ ਦੱਸਿਆ?
ਮੇਰਾ ਨਾਮ ਨੀਸ਼ਾ ਸੈਣੀ, ਮੇਰੇ ਹਸਬੈਂਡ ਦਾ ਨਾਮ ਰਵੀ ਸੈਣੀ, ਰਵੀ ਕੁਮਾਰ ਸੈਣੀ।
ਜੀ ਜੀ ਨਿਸ਼ਾ ਸੈਣੀ, ਬਿਲਕੁਲ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਜਨਤਾ ਦੇ ਸਾਹਮਣੇ ਰੱਖੀਆਂ। ਵਾਰਡ ਨੂੰ ਲੈ ਕੇ ਲੋਕਾਂ ਦੀ ਸਮੱਸਿਆ ਕੀ ਹੈ, ਤੁਸੀਂ ਸਮੱਸਿਆ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਵੀ ਹੋ ਤੇ ਅੱਗੇ ਵੀ ਕਰਦੇ ਰਹੋਗੇ। ਪਰਮਾਤਮਾ ਕਰੇ ਕਿ ਤੁਹਾਡੀ ਜਿਹੜੀਆਂ ਕਾਮਯਾਬੀਆਂ ਕੋਸ਼ਿਸ਼ਾਂ, ਜੋ ਜਨਤਾ ਦੀਆਂ ਬੇਨਤੀਆਂ, ਤੁਸੀਂ ਜਿੱਤਣ ਤੋਂ ਬਾਅਦ ਸਵੀਕਾਰ ਕਰੋਗੇ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਨਾ, Aaj Tak Aamne Saamne, ਜਲੰਧਰ।
Preview.